ਜ਼ਿੰਦਗੀ 'ਚ ਭਲਾ ਜੋ ਮਰਜ਼ੀ ਕਰੋ, ਪਰ ਕਿਸੇ ਨਾਲ ਪ੍ਰੀ ਵੈਡ ਸ਼ੂਟ ਤੇ ਅੱਜ ਤੱਕ ਨਾ ਆਓ।
ਕਹਿੰਦੇ ਪਤਾ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਛਿੱਕੀ ਦਿੱਕੀ ਦੀ ਤਾਂ ਗੱਲ ਛੱਡ ਦੇ।
ਇਹ ਜਲਦੀ ਖਿੱਚ ਲਓ, ਹੱਥ ਮੁੜ ਜਾਣੇ।
ਲੈ ਮੁੜ ਜਾਣੇ ਪਲਾਸਟਿਕ ਦੇ।
ਐਹ ਤੁਰ ਲੱਗ ਗਿਆ ਨਾ ਮਗਰ ਮਗਰ। ਅਖਬਾਰ ਦਿਖਾਈ ਮਾੜਾ ਜਿਹਾ, ਅਖਬਾਰ ਦਿਖਾਈ ਮਾੜਾ ਜਿਹਾ। ਛਿੱਤਰ ਖਾਣੇ ਤੂੰ।
ਕਿੱਡਾ ਰਾਜੇ ਕਹਿੰਦੇ ਮਹਾਰਾਜਿਆਂ ਦਾ ਇਹ ਕਿਲਾ ਆ।
ਉਹ ਵੀ ਮੁੰਡੇ ਦੇ ਲੱਗਣ ਲੱਗਾ ਸਿਹਰਾ।
ਮੈਂ ਕਿਹਾ ਉਹ ਬੰਦੇ ਦੇ ਚਪੇੜਾਂ ਮਾਰੋ ਜਿਹਨੇ ਆਪਾਂ ਨੂੰ ਇਹ ਸਲਾਹ ਦਿੱਤੀ ਪ੍ਰੀ ਵੈਡਿੰਗ ਕਰਾਓ।
ਨਾ ਕਦੇ ਨਾ ਕਰਾਓ ਜ਼ਿੰਦਗੀ ਦੇ ਵਿੱਚ, ਵਿਆਹ ਹੀ ਨਾ ਕਰਾਓ।
ਲਓ ਜੀ ਬਾਬਿਓ, ਗੁੱਡ ਮਾਰਨਿੰਗ। ਸੋ ਅੱਜ ਦਾ ਵਲੌਗ ਕਹਿੰਦੇ ਕਿ ਹੈਗਾ ਬੜਾ ਘੈਂਟ। ਅੱਜ ਹੈਗੇ ਆਪਣੇ ਮੈਰਿਜ ਦੀ pre wedding. So pre wedding ਸੁਣਿਆ ਤਾਂ ਬਹੁਤ ਆ ਲੋਕਾਂ ਦੀ, ਦੇਖੀ ਵੀ ਬਹੁਤ ਆ, ਪਰ ਅੱਜ ਆਪਣੀ ਆਪ ਦੀ ਖੁਦ ਹੀ ਹੋਣ ਲੱਗੀ ਆ। ਸੋ ਬਹੁਤ ਐਕਸਾਈਟਡ ਆ। ਸੋ ਦੇਖਦੇ ਆ ਪ੍ਰੀ ਵੈਡਿੰਗ ਦੇ ਵਿੱਚ ਕੀ ਕੀ ਸੀਨ ਹੁੰਦੇ ਆ, ਕਿੱਦਾਂ।
ਬਹੁਤ ਐਕਸਾਈਟਡ ਆ, ਜਾਨੂ ਟੰਗਿਆ ਚੱਲਾ ਤੇ ਬੜੀ ਖੁਸ਼ੀ ਹੋ ਰਹੀ ਹੈ।
ਚਲੋ ਆਪਾਂ ਹੁਣ ਚੱਲੇ ਆ। ਸਭ ਤੋਂ ਪਹਿਲਾਂ ਆਪਾਂ ਆਏ ਆ ਢਾਬੇ ਤੇ,
ਹੋਰ ਟੰਗਿਆ ਗਿਆ।
ਹੁਣ ਕਾਫੀ ਪੀਣ ਲੱਗੇ ਆ। ਆ ਬੀਬੀਆਂ ਤੋਂ ਪੁੱਛਦੇ ਆ। ਤੇ ਹਾਂਜੀ, ਕੀ ਪੀਣਾ ਆ?
ਹਲੇ ਬੋਲਣ ਨੂੰ ਦਿਲ ਨਹੀਂ ਕਰ ਰਿਹਾ, ਚਾਹ ਪੀਣ।
ਤੜਕੇ ਦੇ 7 ਵੱਜ ਗਏ ਆ ਤੇ ਹੁਣ ਆਪਾਂ ਕਹਿੰਦੇ ਪਰੌਂਠੇ ਖਾਣ ਲੱਗੇ ਆ। ਪਹਿਲਾਂ ਬੀਬੀਆਂ ਨੂੰ ਭੁੱਖ ਲੱਗੀ ਸੀ। ਹਾਂ ਜੱਸੇ, ਖਾਣੇ ਪਰੌਂਠੇ? ਬਸ ਚਾਹ ਆ ਜੇ ਫਿਰ। ਜਦੋਂ ਕੈਨੇਡਾ ਵਾਲਿਆਂ ਨੂੰ ਇੱਥੇ ਆ ਕੇ ਚਾਹ ਪੀਣੀ ਪਵੇ ਤੇ ਫਿਰ ਕਿੱਦਾਂ ਦਾ ਕਰਦੇ ਰਿਐਕਟ। ਹਾਂ, ਕਿਵੇਂ ਲੱਗੀ ਚਾਹ?
ਪਤਾ ਨਹੀਂ, ਦਿਲ ਨਹੀਂ ਕਰ ਰਿਹਾ।
ਹੁਣ ਪ੍ਰਿਆ ਜੇ ਏਡੇ ਏਡੇ ਕੱਪ ਲੈ ਲੈ, ਪੀਣੀ ਤਾਂ ਪੈਣੀ ਆ। ਕਾਕੂ ਚੱਕ ਚਾਹ। ਕਾਕੂ ਕਹੀ ਨਾ ਜੱਸਾ। ਲਓ ਜੀ, ਜੱਸਾ ਵੀ ਦਲਜੀਤ ਦਾ ਫੈਨ ਆ, ਕਹਿੰਦੇ 24 ਘੰਟੇ ਦਲਜੀਤ ਦਾ ਨਾਂ ਜਪਦਾ ਏ। ਛਾਤੀ ਤੇ ਦਲਜੀਤ ਦੋਸਾਂਝ ਦੀ ਫੋਟੋ ਬਣਾਉਣੀ ਇਹਨੇ। ਬਾਈ ਜੀ ਹੁਣ ਆਪਾਂ ਚੱਲੇ ਆ ਫਰੀਦਕੋਟ ਸ਼ਹਿਰ, ਜਿੱਥੇ ਪ੍ਰੀ ਵੈਡਿੰਗ ਆਪਣੀ ਹੋਣੀ ਆ ਸ਼ੂਟ। ਸੋ ਕਹਿੰਦੇ ਉੱਥੇ ਲੋਕੇਸ਼ਨਾਂ ਬੜੀਆਂ ਘੈਂਟ ਘੈਂਟ ਆ। ਸੋ ਹੁਣ ਫਰੀਦਕੋਟ ਮਿਲਾਂਗੇ ਉੱਥੇ। ਆਪਣੇ ਜਿਹੜੇ ਕੈਮਰੇ ਵਾਲੇ ਬੰਦੇ ਆ ਆਪਣੇ, ਜਿਨ੍ਹਾਂ ਨੇ ਸ਼ੂਟ ਕਰਨਾ ਹੈ, ਆਪਣੀ ਵੇਟ ਕਰ ਰਹੇ ਆ। ਸੋ ਜੱਸੇ, ਕਿੰਨਾ ਕੁ ਐਕਸਾਈਟਡ ਆ ਤੇਰਾ ਭਰਾ, ਮਤਲਬ ਵੀ ਟੰਗਿਆ ਜਾ ਰਿਹਾ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਤੇ ਆ ਮੇਰੀ ਭੈਣ ਆ। ਤੁਸੀਂ ਕਿੰਨਾ ਕੁ ਐਕਸਾਈਟਡ ਹੋ ਵੀ ਤੁਹਾਡਾ ਭਰਾ ਟੰਗਿਆ ਜਾ ਰਿਹਾ?
ਪੂਰੇ, ਤਾਂ ਹੀ ਤਾਂ ਕੈਨੇਡਾ ਦੇ ਇੱਥੇ ਆ ਗਏ।
ਲਓ ਜੀ, ਆਜੋ ਮਿਲਦੇ ਆ ਫਿਰ। ਸਤਿ ਸ੍ਰੀ ਅਕਾਲ। ਕਹਿੰਦੇ ਸ਼ੂਟ ਵਾਲਾ ਕਹਿੰਦਾ ਤਿਆਰ ਹੋ ਜਾਓ। ਸੋ ਆਪਾਂ ਪੱਗ ਬੰਨ ਲਈ ਆ। ਸੋ ਬੀਬੀਆਂ ਵੀ ਫਾਈਨਲੀ ਰੈਡੀ ਹੋ ਗਈਆਂ ਆ। ਹੁਣ ਬੰਦੇ ਦੀ ਵੇਟ ਕਰਦੇ ਪਏ ਕਦੋਂ ਆਉਂਦਾ ਹੈ। ਸੂਰਜ ਦੇਵਤਾ ਵੀ ਕਹਿੰਦੇ ਚੜ ਗਏ ਆ। ਸੋ ਨਮਸਕਾਰ ਕਰੋ ਸੂਰਜ ਦੇਵਤਾ ਜੀ ਨੂੰ, ਪ੍ਰਣਾਮ ਸੂਰਜ ਦੇਵਤਾ ਨੂੰ। ਸੋ ਕੰਮ ਵਧੀਆ ਹੋ ਜੇ। ਸੋ ਪੱਗ ਹਾਂਜੀ।
ਲਾਉਣਾ ਸੀ ਤੇਰਾ। ਢਿੱਲਾ ਐਂਡ ਵਾਲਾ।
ਐਂਡ ਵਾਲਾ ਲੜ ਕਹਿੰਦਾ ਢਿੱਲਾ ਵਾ। ਹੁਣ ਐਂਡ ਵਾਲਾ ਲੜ ਲਾ ਕੇ ਫਿਰ ਵਲੌਗ ਬਣਾਉਂਦੇ ਆ। ਪਾਸੇ ਕਰਦਾ ਵਲੌਗ ਬਣੀ ਜਾਂਦਾ ਆ।
ਬਾਬਿਓ, ਵਿਆਹ ਵਾਲਾ ਮੁੰਡਾ ਹੋ ਚੁੱਕਾ ਹੈ ਰੈਡੀ।
ਬਾਈ ਜੀ ਕੱਪੜੇ ਪਾ ਲਏ ਆ, ਬਸ ਹੁਣ ਜਿਹੜਾ ਸਟੂਡੀਓ ਵਾਲਾ ਉਹਦੀ ਵੇਟ ਕਰਦੇ ਪਏ ਆ। ਤੇ ਆਪਣੀ ਲੁੱਕ ਦੱਸਿਓ, ਲੱਗਦੀ
ਐ ਜੱਟ ਦਾ ਮੁੰਡਾ ਪੂਰਾ ਪੱਗ 'ਚ।
ਉਹ ਬਾਈ ਜੀ ਮਾਣ ਹੀ ਨਹੀਂ ਕੀਤਾ ਕਦੇ, 1990 ਵਾਲੀ ਲੁੱਕ ਬਣਾਈ ਆ। ਸੋ ਪੁਰਾਣੇ ਗਾਣੇ ਤੇ ਪ੍ਰੀ ਵੈਡਿੰਗ ਕਰਾਉਣ ਲੱਗੇ ਆ। ਫਰੀਦਕੋਟ ਪਹੁੰਚ ਗਏ ਆ ਤੇ ਇੱਥੇ ਨਹਿਰਾਂ ਦਾ ਕੰਮ ਹੁੰਦਾ ਪਿਆ।
ਇੱਟਾਂ ਪਈਆਂ।
ਰੋਡ ਪੂਰਾ ਜਾਮ ਆ ਦੇਖੋ। ਸੋ ਰਾਹ ਨਹੀਂ ਹੈਗਾ ਲੰਘਣ ਨੂੰ। ਸੋ ਦੇਖਦੇ ਹਾਂ ਹੁਣ ਸ਼ੂਟ ਤੇ ਕਦੋਂ ਪਹੁੰਚਦੇ, ਬੰਦੇ ਸਾਡੇ ਵੇਟ ਕਰਦੇ ਪਏ ਉੱਥੇ। ਸੋ ਬਹੁਤ ਜ਼ਿਆਦਾ ਕਹਿੰਦੇ ਕਿ ਐਕਸਾਈਟਡ ਆ ਤੇ ਨਰਵਸ ਵੀ ਆ, ਕਿਉਂਕਿ ਪ੍ਰੀ ਵੈਡਿੰਗ ਵੀ ਜੱਸੇ ਮੇਰੀ ਪਹਿਲੀ ਵਾਰੀ ਹੋਣ ਲੱਗੀ, ਵਿਆਹ ਵੀ ਮੇਰਾ ਪਹਿਲੀ ਵਾਰੀ ਹੋਣ ਲੱਗਾ। ਮੈਨੂੰ ਪਤਾ ਨਹੀਂ, ਨੌਲੇਜ ਨਹੀਂ ਹੈਗੀ ਵਿਆਹ ਬਾਰੇ। ਆਜੋ ਫਿਰ ਆਪਣੀ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਸ਼ੂਟ ਆਪਣਾ। ਸੋ ਅਗਮ ਭਰਾ ਆਪਣਾ ਤੁਸੀਂ ਜਾਣਦੇ ਹੀ ਆ, ਵਨ ਆਫ ਓਨਲੀ ਅਗਮ ਭਰਾ, ਆਪਣਾ ਭਰਾ।
ਕੀ ਨਾ ਭਾਜੀ?
ਵਿਸ਼ਾਲ ਕਪੂਰ।
ਵਿਸ਼ਾਲ ਕਪੂਰ। ਸੋ ਆਪਣੀ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਸ਼ੂਟ ਹੋਣਾ ਆ। ਸੋ ਦੇਖਦੇ ਆ ਕੀ ਬਣਦਾ, ਕੀ ਜੁੜਦਾ ਆ। ਆਪਣਾ ਰੈਡੀ ਆ, ਆਪਾਂ ਪੂਰੇ ਕੱਪੜੇ ਕੁਪੜੇ ਪਾ ਕੇ, ਅੱਜ ਜੁੱਤੀ ਜਾਤੀ ਪਾ ਕੇ ਤਿਆਰ ਹੋ ਗਏ ਆ। ਸੋ ਵੇਖਦੇ ਆ ਕੀ ਬਣਦਾ ਆ ਕਿ ਇੱਥੇ ਅੱਗੇ ਆਲਰੇਡੀ ਇੱਕ ਸ਼ੂਟ ਚੱਲਦਾ ਪਿਆ ਆ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਦਿਖਾਉਣਾ ਨਹੀਂ, ਕੀ ਪਤਾ ਚਪੇੜਾਂ ਮਾਰ ਦੇਣਾ। ਆ ਜਾਓ ਫਿਰ। ਸ਼ੂਟ ਪੂਰਾ ਡਨ, ਆਪਣਾ ਰੈਡੀ ਹੋ ਰਹੇ ਆ ਸਾਰੇ। ਹਾਂਜੀ, ਸੋ ਪ੍ਰੀ ਵੈਡਿੰਗ ਤੂੰ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖ ਰਿਹਾ ਆ?
ਹਾਂਜੀ ਭਾਜੀ।
ਬਾਕੀ ਸ਼ੂਟ ਤਾਂ ਬਾਬੇ ਬੜੇ ਦੇਖੇ ਆ, ਪਰ ਆ ਜਿਹੜਾ ਪ੍ਰੀ ਵੈਡਿੰਗ ਵਾਲਾ ਸਿਆਪਾ ਜਾਂ ਕੰਜਰ ਕਲੇਸ਼ ਆ, ਇਹ ਆਪਾਂ ਪਹਿਲੀ ਵਾਰ ਕਰਨ ਲੱਗੇ ਆ।
Pre wedding.
So too much excited, I am very like glorious to work with my Oh my God.
Thank you.
So ਆ ਦੇਖੋ ਭਾਜੀ ਕਿਵੇਂ ਸਾਰੇ ਵੇਂਦੇ ਪਏ ਆ, ਜਿਵੇਂ ਇਹਨਾਂ ਨੇ ਕੋਈ ਸੋਹਣਾ ਮੁੰਡਾ ਨਹੀਂ ਅੱਜ ਤੱਕ ਵੇਖਿਆ।
ਇੱਕ ਵਾਰੀ ਬੁੱਕਲ ਮਾਰ
ਲੋ ਬਾਬੇ, ਉਹ ਸ਼ੂਟ ਰੈਡੀ ਹੋਣ ਲੱਗਾ ਆ ਤੇ ਕੁੱਤੇ ਬੜੇ ਇੱਥੇ ਤਾਂ।
ਇਹ ਤਾਂ ਰਿਹਰਸਲ ਚੱਲਦੀ ਹੈ।
ਓਕੇ, ਹੁਣ ਐਦਾਂ ਹੀ ਪਹਿਲਾਂ ਲੁੱਕ ਡਾਊਨ ਜਾਊਗੀ, ਫਿਰ ਐਦਾਂ ਹੀ ਜਾਨੂ ਵੀਰੇ ਵੱਲ ਦੇਖੋਗੇ ਔਰ ਦੁਪੱਟਾ ਦੇਖਿਓ ਇੱਥੇ ਲੈ ਕੇ ਜਾਓਗੇ ਹੋਲਡ ਕਰਕੇ। ਹਾਂ, ਇਹਨਾਂ ਨਾਲ ਦੇਖੋਗੇ।
ਤੇ ਮੈਂ
ਤੁਸੀਂ ਇਹਨਾਂ ਨਾਲ ਦੇਖਣਾ। ਨਾ ਨਾ, ਇਹਨੂੰ ਉੱਕੇ ਰੱਖੋ ਬਸ, ਪਹਿਲਾਂ ਹੈਂਡ ਲੈ ਕੇ ਜਾਓਗੇ ਆਪ, ਹੈਂਡ ਹੋਲਡ ਕਰਕੇ ਇੱਕ ਦੂਜੇ ਵੱਲ ਦੇਖੋਗੇ। ਬਸ ਇੱਕ ਮਿੰਟ ਹੀ ਕਰ ਦੇਣਾ।
ਮੈਂ ਇੱਕ ਮਿੰਟ ਸਾਹ ਇੱਕ ਮਿੰਟ ਟੱਟੀ ਸਮੈਲ ਸੁੰਘ ਲਾ।
ਨਿੱਕੇ ਨਿੱਕੇ ਬੱਚਿਆਂ ਦੀ ਹੈ। ਇਹਨਾਂ ਨਿੱਕੇ ਨਿੱਕੇ ਬੱਚਿਆਂ ਦੀ ਹੈ ਇਹਨਾਂ ਦੀ। ਨਿੱਕੇ ਨਿੱਕੇ ਬੱਚੇ।
ਆ ਇਹਨਾਂ ਦੀ ਆਵੇ। ਚੱਲ ਰੈਡੀ।
ਉਹ ਸ਼ੂਟ ਕਰਦੇ ਪਿੱਛੇ ਤੇਰੇ।
1 2
1 2 3 ਸਟਾਰਟ। ਚਲੋ ਇੱਕ ਵਾਰੀ ਰਿਪੀਟ ਕਰਾਂਗੇ।
ਐਹ ਐਹ।
ਜਿੰਨੇ ਜ਼ਿਆਦਾ ਰੀਟੇਕ ਕਰੂੰਗੇ, ਉਨਾ ਜ਼ਿਆਦਾ ਆਪਾਂ ਲੇਟ ਹੋਵਾਂਗੇ।
ਹਾਂ, ਬਸ ਇੱਥੋਂ ਥੋੜਾ ਜਿਹਾ ਦੁਪੱਟਾ ਹਲਕਾ ਜਿਹਾ ਦੇਖਿਆ, ਫਿਰ ਸ਼ਰਮਾ ਕੇ।
ਤੂੰ ਸਾਣਾ ਓਏ। ਚੱਲ start.
Wait wait wait, ready ਹੋ ਜੀ? ਲੁੱਕ ਡਾਊਨ ਲੈ ਜਾਓ, hand down. Okay, camera look ਬਿਲਕੁਲ ਨਹੀਂ ਦਵਾਂਗੇ। 1 2 3 start, face up, look. Okay.
ਚੱਲ ਵਾਕ ਕਰੋ, ਵਾਕ।
ਮੈਨੂੰ ਬੜੀ ਸੰਗ ਹੁੰਦੀ ਵੀ ਮੈਂ ਜਾਣ ਕੇ ਹੱਥ ਨਹੀਂ ਫੜਦਾ। So he is my wife.
ਚੀਜ਼ ਆਇਆ।
ਕਿੱਧਰ ਗਿਆ ਬਾਈ?
ਅੱਛਾ, ਆ ਰਿਹਾ।
ਉਹ ਨੀਚੇ ਲੈ ਕੇ ਆਉਣਾ।
ਆ ਵੇ ਕਬੂਤਰ ਲੈ ਕੇ ਆਉਣੇ ਥੱਲੇ।
ਅੱਛਾ ਏਦਾਂ।
ਆਵਾਜ਼ ਮਾਰ ਜਾਨੂ ਇਧਰ ਆ ਆ ਆ। ਆਵੇ ਆ ਗਿਆ, ਆਵੇ ਇੱਕ ਆ ਗਿਆ।
ਡਰ ਗਿਆ ਭਰਾ ਉਹ। ਡਰ ਗਿਆ।
ਉਹ ਡਰ ਗਿਆ ਉਹ ਤੇਰੀ ਪੱਗ ਵੇਖ ਕੇ। ਚਲੋ ਓਏ, ਹੁਣ ਲੰਘਣਾ ਇਹਨਾਂ ਨੇ ਕਬੂਤਰ ਦੇ।
ਠੀਕ ਆ ਜੀ, ਠੀਕ ਆ।
ਉਹ ਭੱਜ ਗਏ। ਉਹ ਆਹ ਉਡਾ ਤੇ ਸਾਰੇ।
ਹਾਂ।
ਇਹ ਕਹਿੰਦੇ ਲੋਕੇਸ਼ਨਾਂ ਪਤਾ ਨਹੀਂ ਬਾਈ ਹੁਣੇ ਕਿੱਥੋਂ ਕਿੱਥੋਂ ਲੱਭਦੇ ਆ ਭਾਜੀ। ਮੈਂ ਕਿਹਾ ਸਿਰਾ ਤਬਾਹੀ ਮਚਾਈ ਪਈ ਆ, ਲੈ ਚੈੱਕ ਕਰੋ ਆ ਬਾਬੇ, ਉਹ ਪੁਰਾਣੀ ਲੋਕੇਸ਼ਨ ਇਹਨਾਂ ਨੇ ਕਿਹਾ ਸੀ ਤਾਂ ਬਾਈ ਉਹੀ ਕੰਮ ਕੀਤਾ। ਇਹ ਸ਼ਹਿਰ ਫਰੀਦਕੋਟ ਆ, ਜੇ ਤੁਸੀਂ ਵੀ ਆਪਣੀ ਪ੍ਰੀ ਵੈਡਿੰਗ ਜਾਂ ਕੋਈ ਵੀ ਗਾਣੇ ਦਾ ਸ਼ੂਟ ਕਰਨਾ ਚਾਹੁੰਦੇ ਹੋ, ਸੋ ਫਰੀਦਕੋਟ ਆ, ਤੁਸੀਂ ਲੋਕੇਸ਼ਨਾਂ ਲੱਭ ਸਕਦੇ ਹੋ। ਬਾਕੀ ਬਹੁਤ ਮਜ਼ਾ ਆ ਰਿਹਾ ਕੰਮ ਕਰਨ ਦਾ ਭਾਜੀ ਉਹਨਾਂ ਨਾਲ। ਆ ਜਾਓ ਫਿਰ।
2 3 ਸਟਾਰਟ।
ਆ ਜਾਓ। ਛੱਡ ਦੋ, ਉਤਾਰੋ ਦੁਪੱਟਾ, ਘੁਮਾ ਕੇ ਲਓ।
ਜੱਸੇ ਨੂੰ ਵੀ ਸ਼ੂਟ ਦੇ ਵਿੱਚ ਇਹਨਾਂ ਨੇ ਐਡ ਕਰ ਲਿਆ। ਜੱਸੇ ਨੂੰ ਹੁਣ ਦਿਖਾਉਣਾ ਇਹਨਾਂ ਨੇ।
ਨਾਲੇ ਪਤੰਗ ਉਡਾਵਾਂਗੇ।
ਭਾਜੀ ਕੀ ਜੱਸੇ ਦਾ ਸ਼ੂਟ ਆ?
ਪਤੰਗ ਲੁੱਟਣ ਆਏ ਜੱਸੇ ਨੇ।
ਪਤੰਗ ਲੁੱਟਣ ਆਇਆ।
ਨਹੀਂ ਨਹੀਂ, ਕੁੱਤਾ ਕਰਤਾ ਆਂਟੀ ਨੇ ਬੰਦ।
ਲਓ ਜੀ ਜੱਸੇ ਜੀ, you are excited? ਪਹਿਲੀ ਵਾਰੀ ਪ੍ਰੀ ਵੈਡਿੰਗ
ਮੈਨੂੰ ਜਵਾਕ ਬਣਾਤਾ, ਮੈਂ ਗੁੱਡੇ ਲੁੱਟਦਾ ਮੈਂ।
ਜੱਸੇ ਦੀ ਪਤਾ ਨਹੀਂ ਪ੍ਰੀ ਵੈਡਿੰਗ ਹੋਣੀ ਕਿ ਨਹੀਂ। ਮੇਰੀ ਪ੍ਰੀ ਵੈਡਿੰਗ ਚ ਆ ਗਿਆ ਇਹ, ਮੇਰੀ ਪ੍ਰੀ ਵੈਡਿੰਗ ਚ ਆ ਗਿਆ, ਤੇਰੀ ਪਤਾ ਨਹੀਂ ਹੋਣੀ ਕਿ ਨਹੀਂ।
ਆਹ ਬੜਾ ਵਧੀਆ ਹੈ।
ਲਓ ਜੀ, ਹਾਂਜੀ ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ।
ਮਜ਼ਾ ਆ ਰਿਹਾ?
ਕਿਆ?
ਬੋਰ ਤਾਂ ਨਹੀਂ ਹੋ ਰਹੇ? ਲਓ ਜੀ ਆ ਜਾਓ ਫਿਰ। ਜੀ ਚੈੱਕ ਕਰੋ ਪੌੜੀਆਂ ਇਹਨਾਂ ਦੀਆਂ।
ਮੈਂ ਮੋਟਾ ਹੋਵਾਂ, ਮੈਂ ਨੰਗੇ ਨਹੀਂ ਜਾਣਾ।
ਓਏ ਫਸ ਗਿਆ।
ਦੇਖੋ ਭਾਜੀ ਇਹਨਾਂ ਨੇ ਕਿੱਥੇ ਬੁਲਾ ਲਿਆ ਸਾਨੂੰ, ਪਤਾ ਨੀ ਕਿਹੜੀਆਂ ਕੋਠੀਆਂ ਪੌੜੀਆਂ ਚੜਾਤਾ ਲੈ। ਭਾਜੀ ਲੁੱਕ ਚੈੱਕ ਕਰੋ ਬਾਕੀ। ਓਏ ਹੋਏ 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 ਓਏ ਹੋਏ ਹੋਏ ਹੋਏ,
ਇੱਥੋਂ ਨਿਗਾਹ ਪੈਣੀ ਉਧਰ ਤੇਰੀ।
ਇਹ ਆ ਭਾਜੀ ਫਰੀਦਕੋਟ ਸ਼ਹਿਰ। ਓਏ ਮਾਈ ਗੋਡ, ਓਏ ਹੋਏ ਹੋਏ, ਆ ਖੜੇ ਸਾਡੇ ਬੰਦੇ। ਓ ਮਾਈ ਗੋਡ, ਵੀ ਇਹਨੇ ਲਹੂ ਬਹੁਤ ਪੀਣਾ, ਇਹਨਾਂ ਨੂੰ ਸੀਨ ਨਾ ਦਿਖਾਓ, ਇਹਨਾਂ ਨੂੰ ਫਾਈਨਲ ਜਦੋਂ ਬਣੀ ਨਾ ਉਦੋਂ ਦਿਖਾਈ।
ਪ੍ਰੋਫੈਸ਼ਨਲ ਐਕਟਰ ਲੱਗ ਰਿਹਾ ਦੋਨੋਂ।
ਕੌਣ ਉਹ ਫਿਰ ਤੈਨੂੰ ਪਤਾ ਸਾਡੇ ਖੂਨ 'ਚ ਹੀ ਐਕਟਿੰਗ ਆ। ਸੋ ਬਾਕੀ ਜਦੋਂ ਅਗਮ ਆ ਗਿਆ ਤੇ ਬਾਕੀ ਜਦੋਂ ਅਗਮ ਆ ਗਿਆ ਉੱਥੇ ਬਈ ਹਰ ਇੱਕ ਚੀਜ਼ ਪੋਸੀਬਲ ਆ।
ਖੂਨ ਚ ਤਾਂ ਤੁਹਾਡੇ ਸੀ, ਮੇਰੇ ਥੋੜੀ ਸੀ।
ਹਾਂਜੀ ਭਾਜੀ ਕੀ ਕਰਨਾ ਹੁਣ?
ਇੱਥੇ ਖੜੋਗੇ ਤੁਸੀਂ, ਸੇਮ ਹੀ ਹੱਥ ਫੜਨ ਤੋਂ ਤੁਸੀਂ ਇਸ ਸਾਈਡ ਨੂੰ ਗਏ ਸੀ ਨਾ, ਉਹ ਸੇਮ ਹੀ ਜਾਣਾ।
ਅੱਛਾ ਜੀ, ਓਕੇ ਭਾਜੀ ਠੀਕ ਹੈ ਜੀ। ਆ ਜੱਸੇ ਵਲੌਗ ਸੰਭਾਲੋ ਜੀ।
ਸਮਝ ਲੱਗ ਗਈ।
ਨਹੀਂ, ਉਸ ਤੋਂ ਬਾਅਦ ਇਧਰਲੀ ਸਾਈਡ ਨੂੰ ਜਿੱਧਰ ਚੱਲ ਘੁੰਮ ਜਾਓ।
ਹਾਂਜੀ ਓਕੇ।
ਘੁੰਮ ਜਾ ਓਏ।
ਇੱਥੋਂ ਸਟਾਰਟ ਕਰਨਾ ਆਪਾਂ, ਠੀਕ ਹੈ? 1 2 3 ਸਟਾਰਟ। ਚਲੋ ਆ ਜਾਓ। ਆ ਕੁਆਲਿਟੀ ਫੋਟੋ
ਤੁਰ ਲੱਗ ਗਿਆ ਨਾ ਮਗਰ ਮਗਰ। ਓਏ ਭਾਜੀ ਉਹਨੇ ਡਰੋਨ ਲਾਤਾ ਆ।
ਫੇਸ ਘੁਮਾਓ ਪਰਲੀ ਸਾਈਡ,
ਭਾਜੀ ਅਸੀਂ ਵਿੱਚ ਆ ਜਾਈਏ ਫੇਰ।
ਬੈਕ ਤੋਂ ਏਦਾਂ ਘੁੰਮ ਕੇ ਪ੍ਰੋਪਰ ਆਉਣਾ।
ਉਹ ਤੇਰੀ ਨੂੰ ਓ ਬੱਲੇ ਬੱਲੇ ਬੱਲੇ, ਇਹਦੇ ਉੱਪਰ ਬਹਿਣਾ।
ਫਿਰ ਲੇਨ ਮਾਰ ਦਾਂਗੇ।
ਓ ਬਾਬਿਓ, ਇੱਕ ਸੀਨ ਤਾਂ ਡਨ ਹੋ ਚੁੱਕਾ ਆ। ਤੇ ਐਕਸਪੀਰੀਅੰਸ ਕਿੱਦਾਂ ਰਿਹਾ ਜਾਨੂ?
ਬਹੁਤ ਅੱਛਾ ਐਕਸਪੀਰੀਅੰਸ ਰਿਹਾ।
ਆ ਮੋੜ ਦੀਏ
ਹੁਣ ਅਗਲਾ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਆ, ਸੋ ਆ ਜਾਓ ਵਲੌਗ ਨਾਲ ਜੁੜੇ ਰਹੋ, ਐਂਡ ਤੱਕ ਜੁੜੇ ਰਹੋ।
ਜਾਨੂ ਵੀਰੇ, ਮੋੜ ਦੀਏ।
ਮੈਂ ਕਹਿੰਦਾ ਭਾਜੀ ਪੂਰਾ ਕੰਮ ਖਿੱਚੀ ਜਾਂਦੇ ਆ।
ਹਾਂ
ਉਹਨੇ ਡਿੱਗੀ ਬਾਬੇ ਖੋਲਦੀ ਆ।
ਚਲੋ ਭਾਜੀ ਲੈਣਾ ਬਣਾ ਕੇ।
ਰੱਖਿਆ ਵੀਰੇ ਦੀ ਗੱਡੀ 'ਚ।
ਇਹ ਕੁਰਸੀ ਤੇ ਬਾਤ ਆ ਭਾਜੀ, ਕਿੱਥੋਂ ਕੱਢ ਕੇ ਲਿਆਉਣੇ ਕੁਰਸੀਆਂ ਮੇਰੀਆਂ? ਆਹ ਦੇਖੋ ਭਾਜੀ ਗੇਟ ਬੰਦ ਕਰਤੇ, ਤਾਲੇ ਲਾਤੇ ਪੱਕੇ। ਸੋ ਵੇਟ ਹੋ ਰਹੀ ਆ ਹੁਣ ਅਗਲੇ ਸ਼ੂਟ ਦੀ। ਸੋ ਕੁਰਸੀ ਤੇ ਬਹਿ ਕੇ ਅਗਲਾ ਸ਼ੂਟ ਹੋਣ ਲੱਗਾ ਆ। ਸੋ ਧੰਨਵਾਦ ਜੀ, ਨਮਸਕਾਰ, ਆ ਜਾਓ ਫਿਰ।
ਜਾਨੂ ਤੂੰ ਛਿੱਤਰ ਖਾਣੇ ਆ। ਅਖਬਾਰ ਦਿਖਾਈ ਮਾੜਾ ਜਿਹਾ, ਅਖਬਾਰ ਦਿਖਾਈ ਮਾੜਾ ਜਿਹਾ।
ਛਿੱਤਰ ਖਾਣੇ ਤੂੰ। ਲਓ ਵੀਰੇ, ਭਾਜੀ ਨੇ ਕਹਿੰਦੇ ਸਬਜ਼ੀ ਵਾਲਾ ਵੀ ਰੋਕ ਲਿਆ। ਜਿਹੜੀ ਚੀਜ਼ ਆਉਂਦੀ ਹੈ ਕਹਿੰਦੇ ਉਹ ਚ ਕਨਸੈਪਟ ਲੱਭਦੇ। ਸਹੀ ਹੈ ਨਾ ਆਗਮ ਬਰਾੜ? ਮੈਂ ਕਹਿੰਦਾ ਪੂਰਾ ਘੈਂਟ ਕੰਮ ਆ। ਹੁਣ ਕੀ ਕਰਨ ਲੱਗੇ ਆਪਾਂ?
ਆਪਾਂ ਇਹਨਾਂ ਦੀ ਆਵਾਜ਼
ਆਵਾਜ਼ ਕੱਢਣੀ ਆ। ਸਬਜ਼ੀ ਲੈ, ਗੰਢੇ ਲੈ।
ਭਾਈ ਜੀ ਕਹਿੰਦੇ ਸੀਨ ਪੂਰੇ ਸਟਾਰਟ ਹੋ ਰਹੇ ਆ। ਹਾਂਜੀ ਹਾਂ, ਜਿਸੇ ਬਹਿਣਾ ਰਕਸ਼ੇ ਤੇ ਤੇਰਾ ਸਾਲਾ ਸੀਨ ਦਵਾ ਦੇਣੇ, ਤੂੰ ਰਕਸ਼ਾ ਚਲਾ ਲੈਣਾ ਸੀ, ਬੜਾ ਘੈਂਟ ਬੰਨਾ ਸੀ।
ਮੈਂ ਚਲਾਵਾਂ ਰਕਸ਼ਾ?
ਭਾਈ ਜੀ ਇਦਾਂ ਹੁੰਦੇ ਪ੍ਰੀ ਵੈਡਿੰਗ ਦੇ ਸ਼ੂਟ, ਆਪਾਂ ਵੇਖ ਤਾਂ ਲੈਨੇ 3 ਮਿੰਟ ਦੀ ਵੀਡੀਓ, ਪਰ ਭਾਜੀ ਤੁਹਾਨੂੰ ਤੁਸੀਂ ਜਿਹੜੇ ਇੰਨੇ ਮਿਹਨਤ ਨਾਲ ਬਣਾਉਂਦੇ ਆ, ਪ੍ਰਾਊਡ ਆਫ you. ਲਓ ਜੀ ਚੈੱਕ ਕਰੋ, ਓਏ ਹੋਏ ਹੋਏ।
ਓਕੇ, 1 2 3 ਸਟਾਰਟ, ਚਲੋ। ਹਾਂ ਬਈ, ਬਸ ਇੱਥੇ ਰੁਕਿਓ।
ਤੇਰੀਆਂ ਜ਼ੁਲਫਾਂ ਦੇ ਵਿੱਚ ਖੋ ਜਾਵਾਂ।
ਓ
ਲੜਾਈ ਹੋ ਗਈ ਤੁਹਾਡੀ? ਓਏ ਓਏ, ਲੜਾਈ ਹੋ ਗਈ ਤੁਹਾਡੀ?
ਬੁਲਾਉਂਦੀ ਨਹੀਂ ਮੈਨੂੰ
ਮਨਾ ਨਾ ਫਿਰ।
ਜੀ। ਕਹਿੰਦੇ ਸੀ ਹੁਣ ਆਪਾਂ ਕੀ ਲੈਣਾ ਹੈ, ਇੱਕ ਤਲਵਾਰ ਲੈਣੀ ਆ ਤੇ ਇੱਕ ਸਿਹਰਾ ਲੈਣਾ ਆ।
ਤੇਰਾ ਲੈਣਾ।
ਸੋ ਹੁਣ ਆਏ ਲੈਣ, ਕੁਝ ਲੁੱਕ ਕੁਝ ਡਿਫਰੈਂਟ ਹੀ ਕਰਾਂਗੇ ਨਾ, ਜੇ ਆਪਾਂ ਦੁਨੀਆ ਤੇ ਆਏ ਕੋਈ ਵੱਖਰਾ ਹੀ ਕਰਾਂਗੇ।
ਬਿਲਕੁਲ।
ਬਾਕੀ ਵਿੱਚ ਪੇੜਾ ਨਾ ਪਵਾ ਦੀ ਕਿਸੇ ਤੋਂ।
ਕੋਈ ਨਹੀਂ।
ਆ ਜੱਸਾ ਜੇ ਜਦੋਂ ਤੱਕ ਜੱਸਾ ਉਦੋਂ ਤੱਕ ਕੋਈ ਹੱਥ ਨਹੀਂ ਲਾ ਸਕਦਾ ਮੈਨੂੰ ਐ ਜੱਸੇ, ਕਿਉਂਕਿ ਇਹਦੀ ਬਦਮਾਸ਼ੀ, ਇਹਦੀ ਅੱਖ ਵੇਖੋ, ਇਹਦੀ ਗਹਿਰੀ ਬਹੁਤ ਆ,
ਲਾਲ ਆ।
ਲਓ ਜੀ ਸ਼ੂਟ ਚੈੱਕ ਕਰੋ ਜਿੱਥੋਂ ਆਪਣਾ ਪ੍ਰੀ ਵੈਡਿੰਗ ਦਾ ਹੋਣਾ ਆ। ਬਾਕੀ ਬਾਈ ਹੁਣੇ ਹੁਣ ਲੱਭਦੇ ਫਿਰਦੇ ਵੀ ਉੱਪਰ ਕਿਸ ਤਰੀਕੇ ਜਾਇਆ ਜਾਵੇ। ਇਹ ਬਾਈ ਜੀ ਬੰਦੇ ਕਹਿੰਦੇ ਜ਼ਹਿਰੀ ਆ ਪੂਰਾ। ਬਾਈ ਜੀ ਇਹ ਹੈ ਕਿਲਾ, ਕਹਿੰਦੇ ਬਹੁਤ ਜ਼ਿਆਦਾ ਪੁਰਾਣਾ ਕਿਲਾ। ਸੋ ਦੇਖੋ ਤੁਸੀਂ ਇੱਥੇ ਆਪਣਾ ਕਹਿੰਦੇ ਪ੍ਰੀ ਵੈਡਿੰਗ ਦਾ ਸ਼ੂਟ ਹੋ ਰਿਹਾ। ਇਹ ਭਾਜੀ ਕਾਹਦਾ ਕਿਲਾ? ਇਹ
ਰਾਜੇ ਦਾ ਕਿਲਾ।
ਰਾਜੇ ਦਾ ਕਿਲਾ, ਨਾਂ ਕੀ ਇਹਦਾ ਜੀ?
ਇਹ ਬਸ ਫਿਰ ਕਿਲਾ ਹੀ ਹੈ ਰਾਜੇ ਦਾ ਕਿਲਾ।
ਅੱਛਾ, ਰਾਜੇ ਦਾ ਕਿਲਾ, ਠੀਕ ਆ ਜੀ।
ਹਾਂਜੀ।
ਇੱਥੇ ਵੀ ਅੰਦਰ ਮੱਥਾ ਵਗੈਰਾ ਟੇਕਦੇ ਲੋਕ ਕਿਉਂਕਿ ਨੀਚੇ ਤੇਲ ਵੇਚ।
ਹਾਂਜੀ ਹਾਂ, ਜਗ੍ਹਾ ਬਣੀ ਹੋਈ ਬਾਬਾ ਫਰੀਦ ਜੀ ਦੀ।
ਅੱਛਾ, ਬਾਬਾ ਫਰੀਦ ਜੀ ਦੀ ਕਿੱਥੇ ਹੈ ਜਗ੍ਹਾ ਭਾਜੀ?
ਆਵੇ ਨਾਲ ਹੀ ਦਰਗਾਹ ਦੇ ਨਾਲ ਹੀ ਹੈ।
ਅੱਛਾ, ਇਹ ਤਾਂ ਇੱਥੇ ਕੋਈ ਨਹੀਂ ਰਿਹਾ, ਇੱਥੇ ਵੈਸੇ ਖਾਲੀ ਹੈ।
ਅੱਛਾ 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 ਜੀ,
ਇੱਥੇ ਵੈਸੇ ਹੀ ਅੰਦਰ ਮਤਲਬ ਕਿ ਪੁਰਾਣਾ ਇਤਿਹਾਸ ਦਾ ਹੀ ਸਮਾਨ ਹੈ। ਹਾਂਜੀ, ਜਾਂਦੇ ਆ ਵੈਸੇ ਵੀਰਵਾਰ ਦੇ ਵੀਰਵਾਰ ਖੁੱਲਦਾ।
ਜਾਂਦੇ ਲੋਕੀ ਅੰਦਰ ਵੀਰੇ ਕਰੀਏ।
ਅੱਛਾ ਅੱਛਾ ਜੀ। ਲਓ ਜੀ, ਜਿਵੇਂ ਦੱਸਿਆ ਕਹਿੰਦੇ ਵੀਰਵਾਰ ਦੀ ਵੀਰਵਾਰ ਇਹ ਕਿਲਾ ਓਪਨ ਹੁੰਦਾ ਆ। ਸੋ ਤੁਸੀਂ ਦੇਖੋ ਕਿੱਡਾ ਰਾਜੇ ਕਹਿੰਦੇ ਮਹਾਰਾਜਿਆਂ ਦਾ ਇਹ ਕਿਲਾ ਆ। ਸੋ ਚੈੱਕ ਕਰੋ ਤੁਸੀਂ। ਕਹਿੰਦੇ ਕਿ ਯਾਰ ਦੋਸਤ ਵੀ ਇਦਾਂ ਦੇ ਹੋਣੇ ਚਾਹੀਦੇ। ਸ਼ੂਟ ਪਿੱਛੇ ਬਾਈ ਨੇ ਕਿਹਾ ਰਕਸ਼ਾ ਚਲਾਉਣਾ ਤੇ ਚਲਾਉਣ ਲੱਗ ਗਿਆ। ਹਾਂ ਜੱਸੇ, ਸਾਲਾ ਪਲਟਾਣਾ ਤਾਂ ਹੀ ਮੈਂ ਯਾਰ, ਵਿਆਹ ਵਾ ਮੇਰਾ ਭੈਣ ਦਾ, ਔਰ ਵਿਆਹ ਸਾਰਾ ਹਸਪਤਾਲ ਦੇਖਣਾ ਪੈ ਜੇ ਭਾਜੀ। ਪੂਰਾ ਨਿਆਰਾ ਪੂਰਾ ਮਾਹੌਲ ਦੇਖੋ ਭਾਜੀ, ਰੌਣਕ ਮੇਲਾ ਬਾਜ਼ਾਰਾਂ ਦਾ। ਇਹ ਹੈਗੀ ਬਾਬਾ ਫਰੀਦ ਜੀ ਦੀ ਜਗ੍ਹਾ ਜਿਹੜੀ ਫਰੀਦਕੋਟ ਦੇ ਵਿੱਚ ਆ, ਜਿਹਦੇ ਨਾਮ ਨਾਲ ਫਰੀਦਕੋਟ ਦਾ ਨਾਮ ਪਿਆ, ਬਾਬਾ ਫਰੀਦ ਜੀ। ਸੋ ਦੇਖੋ ਇੱਥੋਂ ਦਾ ਰੌਣਕ ਮੇਲਾ। ਵੈਡਿੰਗ
ਮਤਲਬ ਜ਼ਿੰਦਗੀ 'ਚ ਭਲਾ ਜੋ ਮਰਜ਼ੀ ਕਰੋ, ਪਰ ਕਿਸੇ ਨਾਲ ਪ੍ਰੀ ਵੈਡ ਸ਼ੂਟ ਤੇ ਅੱਜ ਤੱਕ ਨਾ ਆਓ।
ਥੱਕ ਗਈ।
ਹਾਂ, ਬਹੁਤ ਜ਼ਿਆਦਾ। ਕੁੱਤੇ ਵਾਲੀ ਜੂਨ ਬਣਾਈ ਸੀ ਸਾਡੀ ਤਾਂ, ਸਾਨੂੰ ਤਾਂ ਕਦੇ ਉੱਧਰ।
ਸਪੇਅਰ ਪਾਰਟ, ਸਪੇਅਰ ਪਾਰਟ।
ਇਹਦਾ ਟ੍ਰੇਲਰ ਹੈ, ਪਿਕਚਰ ਦਾ ਬਾਕੀ ਹੈ।
ਇਹਦਾ ਪ੍ਰਿਆ ਘੰਟਾ ਹੋਇਆ ਦੋ। ਥੋੜੀ ਬ੍ਰੇਕ ਹੋਈ ਸੀ, ਹੁਣ ਖਾਣਾ ਹੈ ਗੋਲ ਗੱਪੇ। ਹਾਂ, ਕਿੱਦਾਂ ਟੇਸਟ?
ਸੋ ਸੋ ਵੀ ਨਾ ਅੱਛੇ ਨਾ ਬੁਰੇ। ਲਓ ਜੀ, ਹੁਣ ਪੈਕਅਪ ਹੋ ਗਿਆ ਆ ਸ਼ੂਟ ਦਾ, ਸੋ ਥੋੜਾ ਟਾਈਮ ਰੈਸਟ ਕਰਨ ਲੱਗੇ ਆ। ਸੋ ਇਸ ਤੋਂ ਬਾਅਦ ਆਪਣੀ ਹੁਣ ਕਹਿੰਦੇ ਕਿ ਗੱਡੀ ਜਿਹੜੀ ਆ, ਮਤਲਬ ਕਿ ਡੋਲੀ ਦਾ ਕੋਈ ਸੀਨ ਹੈਗਾ ਆ। ਹਾਂਜੀ, ਤੇ ਗੱਡੀ ਸਜਾਉਣ ਲਈ ਲੈ ਕੇ ਗਏ ਹੋਏ ਆ। ਸੋ ਜਦੋਂ ਤੱਕ ਉਹ ਆਉਂਦੇ ਆ, ਆਪਾਂ ਉਸ ਦਾ ਗੱਡੀ ਦੇ ਵਿੱਚ ਵੇਟ ਕਰਦੇ ਆ। ਬਾਕੀ ਹੁਣ ਕੱਪੜੇ ਥੋੜੇ ਬਹੁਤ ਚੇਂਜ ਕਰ ਲਏ ਆ, ਮੇਰੀ ਸ਼ਰਟ ਉਹੀ ਆ। ਬਾਕੀ ਹੋਰ ਭਾਜੀ ਕੀ ਹਾਲ ਚਾਲ ਹੈ? ਤੇ ਬਾਕੀ ਜੱਸਾ ਜੀ ਵੇਟ ਕਰਦੇ ਪਏ ਹੁਣ ਗੱਡੀ ਦੀ।
ਆਓ ਬਾਈ ਜੀ, ਭਰਾ ਮਿਲੇ ਆਪਾਂ ਨੂੰ। ਹੋਰ ਬਾਈ ਜੀ, ਕਿਹੜੇ ਸਕੂਲ ਪੜ੍ਹਦੇ?
ਵੱਡੇ ਭਾਜੀ ਸਕੂਲ ਤੋਂ ਆਏ ਆ, ਸਿੱਧਾ ਬੰਕ ਮਾਰਿਆ ਇਹਨਾਂ ਨੇ ਸਕੂਲ ਤੋਂ।
ਹਾਂ, ਕਿਹੜੀ ਕਲਾਸ ਚ ਬਾਈ?
ਭਾਜੀ, ਪਲੱਸ 2 ਤੋਂ ਬਾਅਦ ਕੀ ਕਿੱਥੇ ਜਾਣਾ
ਆ ਬਾਈ ਦੀ ਮੁੱਛ ਵੇਖ ਗਿਆ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਛਿੱਕੀ ਦਿੱਕੀ ਦੀ ਤਾਂ ਗੱਲ ਛੱਡ ਦੇ।
ਝੋਟਾ ਝੋਟਾ। ਥੱਕ ਗਏ ਆਪਾਂ ਤੇ ਹੁਣ ਪੀਣ ਲੱਗੇ।
ਵੀਰੇ ਅੱਜ ਕੱਲ ਮੁੰਡੇ ਬਰਗਰ ਕਿੰਗ, KFC, ਬਰਿਸਤਾ ਰਹਿੰਦੇ ਆ। ਇੱਕ ਸਾਡੀ ਭੈਣ ਆਈ ਆ ਬਾਹਰੋਂ ਕੈਨੇਡਾ ਤੋਂ, ਉਹ ਸਾਨੂੰ ਵੱਡੇ ਵੱਡੇ ਮਿਲਣਾ।
ਹੋਰ ਭਾਜੀ ਇੱਕ ਵਾਰੀ ਦੱਸ ਦੋ, ਪ੍ਰੀ ਵੈਡਿੰਗ ਕਰਾਉਣੀ ਚਾਹੀਦੀ ਕਿ ਨਹੀਂ?
ਨਹੀਂ
ਬਾਈ ਜੀ ਬਹੁਤ ਜ਼ਿਆਦਾ ਔਖੀ, ਬਸ ਦੇਖਣੀ ਸੌਖੀ ਆ, ਬਸ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੱਥੋਂ ਕਿੱਥੋਂ ਤੱਕ ਆ।
ਬਾਈ ਜੀ,
ਬਾਈ ਜੀ ਬਹੁਤ ਜ਼ਿਆਦਾ ਔਖੇ ਆ।
ਟੀ
ਸੋ ਆ ਜਾਓ ਹੁਣ, ਬੀਬੀਆਂ ਅੰਦਰ ਬਹਿ ਗਈਆਂ ਆਪਣੀਆਂ। ਸੋ ਲੁੱਕ ਚੈੱਕ ਕਰੋ, ਇਹ ਬਰਿਸਟਾ ਜਾਣ ਵਾਲੇ ਨਹੀਂ, ਇਹ ਚਪੇੜੇ ਖਾਣ ਵਾਲੀ ਲੁੱਕ ਆ। ਕਹਿੰਦੇ ਬੀਬੀਆਂ ਦੇ ਵਿੱਚ એનર્ਜੀ ਲੋ ਹੋਈ ਪਈ ਸੀ, ਹੁਣ ਕੌਫੀ ਪੀ ਕੇ ਸ਼ਾਇਦ ਇਹ ਥੋੜੇ ਤੰਦਰੁਸਤ ਹੋ ਜਾਣ। ਹੁਣ ਖੁਸ਼ ਆ ਪ੍ਰਿਆ? ਲਓ ਜੀ ਚੱਕੋ ਫਿਰ। ਜੱਸਾ ਕਹਿੰਦਾ ਮੈਂ ਵਨੀਲਾ ਸ਼ੇਕ ਪੀਣਾ, ਮੂੰਹ ਤਾਂ ਸਾਲੇ ਦਾ ਚਪੇੜਾ ਖਾਣ ਵਾਲਾ ਇਹਦਾ। ਕਹਿੰਦੇ ਅਨਦਰ ਪਲੇਸ ਤੇ ਆ ਗਏ ਆ ਤੇ ਹੁਣ ਭਾਜੀ ਹੁਣੀ ਹਾਰ ਲਾ ਕੇ ਆ ਗਏ ਆ, ਲਾ ਕੇ ਆ ਗਏ ਤੇ ਲੈ ਕੇ ਆ ਗਏ ਭਾਜੀ। ਹੁਣ ਗੱਡੀ ਸਜਾਉਣਗੇ ਇਹ। ਉਹ ਭਾਜੀ ਕਹਿੰਦੇ ਸਾਈਡ ਤੇ ਖੜੇ। ਭਾਜੀ ਕੀ ਕਰਦੇ ਪਏ ਹੋ? ਲਓ ਜੀ ਚੱਕੋ। ਆ ਬੀਬੀ ਨੂੰ ਤਾਂ ਅੱਗ ਲੱਗ ਜਾਂਦੀ ਫੋਟੋ ਖਿੱਚਣ ਦੀ, ਕੀ ਚੱਕਰ ਪੈ ਗਿਆ? ਕੀ ਹੈ? ਵਿਊ ਸੋਹਣਾ ਭਾਜੀ, ਇਹ ਵੇਖ ਵਿਖਾ ਕੇ ਆਉਂਦੇ, ਵਿਊ ਸੋਹਣਾ ਹੀ ਹੁੰਦਾ ਤਾਂ ਹੀ ਆਉਂਦੇ। ਤੇ ਭਾਜੀ ਕਹਿੰਦੇ ਕਿ ਗੱਡੀ ਸਜਾ ਰਹੇ ਆ ਪ੍ਰੀ ਵੈਡਿੰਗ ਲਈ। ਸੋ ਭਾਜੀ ਉਹਨਾਂ ਨੇ ਕੋਈ ਕੰਮ ਨਹੀਂ ਛੱਡਿਆ। ਭਾਜੀ ਗੱਡੀਆਂ ਵੀ ਸਜਾਉਂਦੇ ਤੁਸੀਂ?
ਨਹੀਂ ਨਹੀਂ, ਤੁਹਾਡੇ ਵਾਸਤੇ ਸੀ, ਓਨਲੀ ਫॉर you.
ਓਹੋ ਹੋ, ਇੰਨਾ ਪਿਆਰ ਭਾਜੀ।
ਹਾਂਜੀ।
ਓਏ ਹੋਏ ਭਾਜੀ, ਪਿਆਰ ਸਤਿਕਾਰ ਸਦਕਾ ਭਾਜੀ ਹੁਣਾਂ ਨੇ ਆਪਣਾ ਸ਼ੂਟ ਕਹਿੰਦੇ ਮੁਕੰਮਲ ਕਰ ਦਿੱਤਾ ਹੈ। ਹਾਂਜੀ ਜੱਸਾ ਕਿਹੜੇ ਚੱਕਰਾਂ 'ਚ? ਇਹ ਕੀ ਬਣਾਉਣ ਲੱਗਾ?
ਚੱਲ ਤੇਰੇ ਵਾਹ ਕੱਢ ਜਾ, ਕਰਾਂਗੇ ਕੋਈ ਜੁਗਾੜ।
ਇਹ ਕੀ ਬਣਾਉਣ ਲੱਗਾ? ਇਹ ਸਾਲੇ ਨੈਪਕਿਨ ਦਾ ਮੈਨੂੰ ਲੱਗਦਾ ਮੈਂ ਕੀ ਬਣਾ 50 ਬਣਾਏਗਾ ਮੇਰੀ। ਦੱਸੋ ਭਾਜੀ, ਸਮਾਨ ਅੱਧਾ ਲੈ ਕੇ ਆਏ, ਅੱਧਾ ਭੁੱਲ ਗਏ ਤੇ ਹੁਣ ਆ ਵੇਖੋ ਕੀ ਕਰਨ ਲੱਗਾ।
ਲਓ ਵੀ ਮੁੰਡੇ ਦੇ ਲੱਗਣ ਲੱਗਾ ਸਿਹਰਾ ਵਿਆਹ ਤੋਂ ਪਹਿਲਾਂ।
ਅੱਖਾਂ ਪੱਗ ਤੇ ਲਾਈਦਾ ਹੁੰਦਾ ਪ੍ਰਿਆ ਇਹ।
ਹਾਂ, ਤੂੰ ਉੱਠ ਨਾ, ਤੂੰ ਤਾਂ ਪਿੱਛੇ ਬਹਿ ਗਿਆ ਆ।
ਇੱਥੇ।
ਹਾਂ,
ਲਓ ਜੀ ਬਾਬੇ, ਉਹ ਲਾੜਾ ਬਣ ਕੇ ਰੈਡੀ ਹੋ ਗਿਆ, ਤਿਆਰ ਹੋਣ ਲੱਗਾ ਲਾੜਾ। ਲੈ ਇਹ ਗਲ
ਲੜ ਸਿਰੜਾ ਪਾ
ਖੜਾ ਹੋ ਤੇ
ਚ ਪਾਈਦਾ ਭਾਜੀ ਇਹ।
ਸਹੀ ਆ। ਕਿੱਥੇ ਕੁ ਬੰਨਣਾ ਵੀਰੇ?
ਇੱਥੇ ਬੰਦ ਬਸ।
ਪ੍ਰੈਕਟਿਸ ਹੀ ਕਰ ਲੈਣੇ ਆ ਥੋੜੇ 10 ਦਿਨਾਂ ਨੂੰ ਫਿਰ ਬੰਨਣਾ।
ਆਹੋ।
ਕਹਿੰਦੇ ਕਿ ਲਾੜਾ ਬਣ ਕੇ ਰੈਡੀ ਹੋ ਗਿਆ, ਹੁਣ ਸ਼ੂਟ ਆਪਣਾ ਪ੍ਰੀ ਵੈਡਿੰਗ ਦਾ ਚੱਲਣ ਜਾ ਰਿਹਾ ਜਿਹੜਾ। ਉਹ ਇਹ ਕਨਸੈਪਟ ਇਦਾਂ ਦਾ ਕਿ ਆਪਣਾ ਡੋਲੀ ਵਾਲਾ ਸੀਨ ਹੋਣ ਲੱਗਾ। ਉਹ ਸਾਹਮਣੇ ਗੱਡੀ ਸਜਾ ਰਹੇ ਬਾਈ ਹੁਣੀ। ਸੋ ਦੇਖੋ ਇਹ ਬਾਈ ਜੀ ਸਿਰਾ ਹੀ ਕਰਾਉਂਦਾ ਅਗਮ, ਜਿੰਨੀ ਵਾਰੀ ਕਰਾਉਂਦਾ ਸਿਰਾ ਹੀ ਕਰਾਉਂਦਾ, ਭਾਵੇਂ ਗਾਂਹ ਜਾ ਕੇ ਚਪੇੜਾਂ ਪੈ ਜਾਣ। ਸ਼ੂਟ ਚੱਲ ਪਿਆ ਫਿਰ ਤੋਂ। ਆਹ ਦੇਖੋ ਚੀਜ਼ ਬਾਈ, ਓ ਮਾਈ ਗੋਡ। ਆਸ਼ਮਾ
ਚੱਲ ਜਾਨੂ ਬਹਿ ਓਏ।
ਓਕੇ, ਹੁਣ ਪ੍ਰੋਪਰ ਸ਼ੀਸ਼ਾ ਚੱਕ ਲਓ ਤੁਸੀਂ, ਵਿੱਚ ਜਾਨੂ ਵੀਰਾ ਦੇਖਣਾ ਚਾਹੀਦਾ। ਚੱਕਿਓ ਸ਼ੀਸ਼ਾ।
ਦੀਂਦਾ ਪਿਆ ਵਾ ਉਹਨੂੰ, ਦੀਂਦਾ ਪਿਆ ਮੈਂ।
ਹਾਂ।
ਪਰ ਸਾਨੂੰ ਨਹੀਂ ਦਿਖ ਰਿਹਾ।
ਤੇਰਾ ਨਾ ਮੂੰਹ ਇੱਥੇ ਦਿਖਣਾ ਵਾ, ਇਹ ਇੱਥੇ ਉਹ ਸ਼ੀਸ਼ੇ 'ਚ ਇੱਥੇ ਐਂ ਕਰਕੇ।
ਐ ਐ ਐ।
ਇੱਥੇ ਖੜੀ, ਇੱਥੇ ਖੜੀ ਸਾਹਿਲ ਵੀ।
ਦਿਖਦਾ ਹੈ?
ਹਾਂ।
ਸਾਫ਼ ਕਰ ਲਾ ਆਸ਼ਮਾ, ਚੰਗੇ ਦਾ ਸੋਹਣਾ ਹੋਣਾ ਚਾਹੀਦਾ ਮੈਂ।
ਹਾਂ।
ਥੋੜਾ ਜਿਹਾ ਬੈਕ ਜਾਇਓ ਤੁਸੀਂ।
ਲਓ।
ਓਕੇ।
ਬਾਬੇ ਉਹ ਗੱਡੀ ਕਰਤੀ ਆ ਰੈਡੀ, ਸੋ ਤੁਹਾਨੂੰ ਆਪਾਂ ਦਿਖਾ ਗਏ ਆ। ਪਿੱਛੇ ਲਿਖਤਾ ਜੇ ਤੇ ਏ, ਜੇ ਤੇ ਜਾਨੂ, ਏ ਤੇ ਆਸ਼ਮਾ। ਹੁਣ ਬਣਾਉਣ ਲੱਗੇ ਆ ਪੋਜ਼ 1990 ਵਾਲੇ।
ਪਿੱਛੇ ਹੋ ਜਾਓ, ਬਰਾਬਰ ਹੋ ਜਾਓ, ਬਰਾਬਰ ਬਰਾਬਰ।
ਬਣਾਇਓ ਪੋਜ਼, ਬਣਾਇਓ।
ਹਾਂ, ਤੁਸੀਂ ਕਿਆ ਕਰੋ।
ਚਲੋ
ਐ ਕਰ।
ਆਏ ਰਾਹ ਦੇਖੋ, ਇਧਰ ਦੇਖੋ।
ਨਹੀਂ ਨਹੀਂ, ਹਾਂ ਦੇਖੋ, ਹਾਂ ਖੜੇ ਹੋਏ ਆ ਨਾ।
ਓਏ ਹਾਲੇ ਆਪ ਦੇ ਹਲ ਕਰ ਹੱਥ।
ਇਹ ਆਹ ਸੀਨ ਹੈ, ਇੱਧਰ ਦੇਖੋ, ਇਹ ਆ ਇਦਾਂ
ਆ ਦੇਖ।
ਓਕੇ।
ਆਹ ਚੀਜ਼ ਕਰਕੇ ਨਹੀਂ, ਉਹ ਇੱਥੇ ਐਦਾਂ ਹੀ ਹੈਂਡ ਰੱਖੇ ਆ ਬਸ।
ਤੇਰੇ ਹੱਥ ਵੀ ਆਉਣੇ ਆ, ਆਉਣੇ ਆ।
ਆ ਜਿਵੇਂ ਹੱਥ ਟੁੱਟਿਆ ਹੁੰਦਾ।
ਐ ਨਹੀਂ ਕਰਨੇ, ਐ ਕਰਨੇ ਆ।
ਕਰ, ਮੈਂ ਮੁੱਕਾ ਮਾਰੂ।
ਇਧਰ ਦੇਖੋ, ਇਧਰ ਆ, ਤੁਹਾਨੂੰ ਦੱਸਦਾ ਮੈਂ।
ਆਸ਼ਿਮਾ, ਜਲਦੀ ਆਇਓ ਤੁਸੀਂ।
ਉਹ ਚੁੰਨੀ ਲੈ ਨੀ ਚੁੰਨੀ।
ਖੜ ਜਾ।
ਪਹਿਲਾਂ ਹੈਂਡ ਇਧਰ ਕਰੋ ਵੀਰੇ ਵੱਲ, ਆਹ ਵਾਲਾ।
ਚੱਲ।
ਦੂਜਾ ਹੈਂਡ ਉੱਪਰ ਦੀ ਲਾਈ ਦੇਵਾ ਇਹਨੂੰ।
ਇਹਦੇ ਹੱਥ ਹੀ ਵਿੰਗੇ ਆ ਇਹਦੇ।
ਉਹ ਨਹੀਂ, ਇੱਧਰ ਦੇਖੋ, ਇਹ ਐਦਾਂ ਖੜੇ ਹੋ, ਐਦਾਂ ਖੜੇ ਹੋ। ਹਾਂ
ਆਹੋ,
ਇਹ ਜਲਦੀ ਖਿੱਚ ਲਓ, ਹੱਥ ਮਰ ਜਾਣੇ।
ਬਸ ਓਕੇ।
ਲੈ ਮੁੜ ਜਾਣੇ ਪਲਾਸਟਿਕ ਦੇ।
ਹਾਂ ਤੁਸੀਂ ਹੁਣ ਇੱਧਰਲੀ ਸਾਈਡ ਆਇਓ, ਤੁਸੀਂ ਇੱਧਰਲੀ ਸਾਈਡ ਆਇਓ, ਥੋੜਾ ਜਿਹਾ ਅਪ ਲੈ ਕੇ ਜਾਓ ਪਰਲੀ ਸਾਈਡ।
ਹਾਂ,
ਹਾਂ ਓਕੇ, ਫੇਸ ਇਸ ਸਾਈਡ ਲੈ ਕੇ ਆਇਓ। ਹਾਂ ਬਸ ਇੱਧਰ ਆ ਜਾਓ ਜਾਨੂ ਬ్రో ਤੁਸੀਂ।
ਚਲੋ ਹੁਣ ਅੰਦਰ।
ਜੱਸੇ ਵਲੌਗ ਪਲੀਜ਼।
ਬਸ ਕੱਲਿਆਂ ਨੇ ਕੱਲਿਆਂ ਨੇ ਬੈਠਣਾ ਉਹਨਾਂ ਨੇ।
ਕਿੱਡਾ ਕਾਲਾ ਜਾਨੂ।
ਬੇਇੱਜ਼ਤੀ ਕਰਤੀ, ਕਹਿੰਦਾ ਤੂੰ ਨਹੀਂ ਜਾਣਾ ਇਕੱਲੇ।
ਤੇ ਉਹੀ ਤਾਂ ਹੈ।
ਹਾਂ ਇੱਥੇ ਹੈਂਡ
ਭਾਜੀ ਮੈਨੂੰ ਮਹਾ ਮਿਲੀ, ਲੈਣਾ ਚਾਹਿਓ ਕਿਤੇ।
ਦੂਜਾ ਵੀ ਰੱਖਿਓ, ਦੂਜਾ।
ਬਸ ਡਰਾਈਵਰ ਬਾਪਲੇ ਡਰਾਈਵਰ।
ਹਾਂ ਥੋੜਾ ਜਿਹਾ ਬਾਹਰ ਨੂੰ ਆਓ।
ਡਰਾਈਵਰ ਕਿਹੜਾ?
ਮੈਂ ਹੀ ਚਲਾਵਾਂ ਬਾਈ?
ਨਹੀਂ ਨਹੀਂ ਬਾਈ, ਤੇਰੇ ਸਾਰੇ ਸੀਨ ਹੋ ਗਏ। ਪਤੰਗ ਵੇਲੇ ਤੂੰ, ਅੱਛੇ ਵੇਲੇ ਤੂੰ।
ਉਹ ਨਾਲ ਹੀ ਆ ਮੈਂ ਯਾਰ ਉਹਦੇ ਵੇਲੇ।
ਹਾਂ ਤੁਸੀਂ ਇੱਥੇ ਆਇਓ ਜਾਨਵਰ, ਇੱਥੇ ਇੱਥੇ ਖੜੋ ਹਨਾ, ਇੱਥੋਂ ਹਲਕਾ ਜਿਹਾ ਫਿਰ ਏਦਾਂ ਸਿਰਾ ਚੱਕ ਕੇ ਨਾਲ ਦੇਖਣਾ, ਠੀਕ ਹੈ?
ਅੱਗੇ ਜੱਬ ਦੇ ਪਾ ਲਿਆ ਯਾਰ।
ਓਕੇ ਓਕੇ।
ਚਲੋ ਜੀ।
ਇਹਦੇ ਲਾ ਦੇ, ਲਾਈ ਆ, ਲਾ ਦੇਣਾ, ਸਾਰੀਆਂ ਲਾ ਦੇਣਾ।
ਆ ਲੋੜ ਹੀ ਨਹੀਂ, ਉਹ ਤੇ ਪਤਾ ਨਹੀਂ ਲੱਗਣਾ।
ਉਹ ਧੱਕਾ ਲਾਉਣ ਦਾ ਸੀਨ ਵੀ ਲਾ ਦੋ ਚਾਰ ਪੰਜ
ਬਾਈ ਸੀਨਾ ਕਰੋ ਥੱਲੇ।
ਆਹ ਸ਼ੀਸ਼ਾ ਡਾਊਨ।
ਕਪੂਰ ਹੋਣਾ ਤੋਂ ਧੱਕਾ ਲੈਣ ਦਾ ਸੀਨ ਲਾ ਦੇ।
ਉਹ ਭਾਬੀ ਤੇ ਰੋਂਦੀ ਨਹੀਂ, ਵੇਸੀ ਜਾਂਦੀ ਆ। ਹਾਂ।
ਇਹ ਸਿਰੇ ਚੱਕ ਲਓ ਸਾਰਾ।
ਮਗਰ ਬਹਿ ਓਏ, ਮਗਰ ਬਹਿ।
ਦੀਪੂ, ਗੱਡੀ ਮੋੜ ਲਈ ਕਹਿੰਦਾ ਥੱਲੇ ਦੇ ਡਾਊਨ। ਦੀਪੂ, ਥੱਲੇ ਬੈਕ ਸੈੱਟ ਕਰਦੇ ਸਿਰੇ ਅੰਦਰ ਬਹਿ ਜਾਣ ਵਿੱਚ ਪੂਰਾ ਥੱਲੇ ਕਰਦੇ ਪੂਰਾ।
ਤੂੰ ਵਲੌਗ ਨਹੀਂ ਬਣਾ ਰਿਹਾ, ਵੀਡੀਓ ਨਹੀਂ ਬਣਾਈ ਸਕਦਾ
ਚੱਲ ਬਈ।
ਤੁਸੀਂ ਐ ਬਾਹਾਂ ਵਾਂਗ ਬਹਿਣਾ।
ਮੈਂ
ਓਕੇ ਬਾਏ।
ਹਾਂ, ਤੂੰ ਤਾਂ ਬੈਠਾ ਬਸ, ਤੂੰ ਗੱਡੀ ਚਲਾਉਣੀ।
ਤੇਰਾ ਬਾਈ ਦਾ
ਸਾਰਾ ਸੈੱਟ ਕਰਨਾ, ਉੱਪਰ ਕਰਦੇ ਸਾਰਾ।
ਬਸ ਦੋ ਤਿੰਨ ਉਹ ਤਾਂ ਦਿਖਾਏ ਨਹੀਂ ਉਹਨਾਂ ਨੂੰ, ਦਿਖਾ।
ਦੇਖੋ ਦੇਖੋ ਦੇਖੋ।
ਰੋਕ ਲਾ ਕੇ ਬੰਪਰ ਹੀ।
ਓਕੇ, ਹੁਣ ਵਾਵਾ ਬੈਕ ਲੈ ਜਾ।
ਚੱਲ ਬੈਗ।
ਸਿੱਧੀ ਬੈਗ ਲੈ ਭਾਵੇਂ।
ਇੱਕ ਦੂਜੇ ਵੱਲ ਦੇਖੋ, ਇੱਕ ਦੂਜੇ ਵੱਲ ਦੇਖੋ। ਚਲੋ ਚਲੋ, ਦੇਖੋ ਦੇਖੋ ਦੇਖੋ।
ਬਈ ਸਾਈਡ ਸਾਈਡ ਤੇ ਕਰੋ।
ਬਾਕੀ ਲੋਕੇਸ਼ਨ ਚੈੱਕ ਕਰੋ, ਇਹ ਹੈਗੀ ਬਾਬਾ ਕਾਲਾ ਮਹਿਰ ਜੀ ਦੀ ਜਗ੍ਹਾ। ਸੋ ਬਹੁਤ ਨਾਈਸ ਜਗ੍ਹਾ ਬਣੀ ਹੋਈ, ਬੜੀ ਸਫਾਈ ਆ ਇੱਥੇ। ਸੋ ਜਦੋਂ ਤੁਸੀਂ ਫਰੀਦਕੋਟ ਆਉਂਗੇ, ਆ ਜਗ੍ਹਾ ਦਾ ਤੁਸੀਂ ਜ਼ਰੂਰ ਦੇਖਿਓ ਆ ਕੇ। ਸੋ ਬਾਕੀ ਆ ਬੀਬੀਆਂ ਕਹਿੰਦੇ ਤਿਆਰ ਫਿਰ ਹੋ ਗਈਆਂ, ਇਹਨਾਂ ਨੇ ਕੱਪੜੇ ਮੈਂ ਕਿਹਾ ਬਦਲ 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 ਮੇਰਾ ਬੁਰਾ ਹਾਲ ਕਰਤਾ, ਮੈਂ ਪਿੱਛੋਂ ਕੱਪੜੇ ਚੱਕਣ ਜੋਗੇ ਰਹਿ ਗਿਆ। ਸੋ ਆਜੋ ਫਿਰ ਦੇਖਦੇ ਆ ਪ੍ਰੀ ਵੈਡਿੰਗ ਕਦੋਂ ਤੱਕ ਮੁੱਕਦੀ ਆ, ਕੀ ਕਰਦੇ ਆ ਕੀ ਨਹੀਂ। ਆਜੋ ਫਿਰ।
ਲਓ ਬਈ, ਇਹ ਪੂਰੀ ਹੀਰ ਰਾਂਝੇ ਦੀ ਫੀਲਿੰਗ ਹੈ ਜਾਨੂ।
ਹੁਣ ਜਾਇਓ, ਬੈਕ ਜਾਇਓ। ਨਹੀਂ ਨਹੀਂ, ਤੁਸੀਂ ਜਾਇਓ, ਹੁਣ ਬੈਕ ਜਾਇਓ।
ਜਾਨੂ ਦੇ ਮੂੰਹ ਤੇ ਵੱਜਣ।
ਜਦੋਂ ਘਰ ਤੋਂ ਆਪਾਂ ਜਾਂਦੇ ਹਾਂ, ਉਵੇਂ ਜਿਵੇਂ ਆਪਾਂ ਚਾਵਲ ਨਹੀਂ ਸੱਟਦੇ ਹੁੰਦੇ।
ਹਾਂ, ਬਸ ਪ੍ਰੈਕਟਿਸ ਕਰ ਲਾ ਪਹਿਲੇ।
ਘੁੰਮ ਕੇ ਫਿਰ ਤੂੰ ਉਹਦੇ ਵੱਲ ਮੂੰਹ ਕਰ ਲੈ।
ਮੂੰਹ ਤੇ ਮਾਰ।
ਬਾਈ ਜੀ ਕਹਿੰਦੇ ਫੇਰ ਆਪਾਂ ਇੱਥੇ ਆ ਗਏ ਆ। ਸੋ ਆਹ ਬਾਈ ਨੇ ਕਹਿੰਦੇ ਕਿ ਲਹੂ ਪੀ ਰੱਖਿਆ ਸਾਡਾ। ਹਨੇਰਾ ਦੇਖ ਲਓ, ਤੜਕੇ ਅਸੀਂ 5 ਵਜੇ ਦੇ ਤੁਰੇ ਹੋਏ ਘਰੇ ਤੇ ਸ਼ਾਮ ਦੇ ਮੈਨੂੰ ਲੱਗਦਾ 7-8 ਵੱਜ ਗਏ ਆ ਤੇ ਹਜੇ ਸ਼ੂਟ ਆਪਣਾ ਡਨ ਨਹੀਂ ਹੋਇਆ। ਸੋ ਆ ਬੀਬੀਆਂ ਨੂੰ ਚਾਅ ਵਾ, ਇਹ ਕਹਿੰਦੇ ਕਦੇ ਕੱਪੜੇ ਬਦਲ ਲਓ, ਕਦੇ ਪਾ ਲਓ, ਕਦੇ ਪਾ ਲਓ, ਕਦੇ ਜੋ ਮਰਜ਼ੀ ਕਰੋ, ਪਰ ਮੈਂ ਦੁਖੀ ਹੋ ਗਿਆ ਵਾਂ। ਹੁਣ ਫੇਰ ਕੱਪੜੇ ਬਦਲਣ ਆਏ ਆ। ਪ੍ਰੀ ਵੈਡਿੰਗ ਕਰਨੀ ਬਾਬੇ ਬਹੁਤ ਜ਼ਿਆਦਾ ਔਖੀ ਏ। ਉਹ ਬਾਈ ਜੀ, ਇਹ ਹੁੰਦੀ ਪਈ ਪ੍ਰੀ ਵੈਡਿੰਗ, ਇਹਨੂੰ ਕਹਿੰਦੇ ਪ੍ਰੀ ਵੈਡਿੰਗ ਦਾ ਸ਼ੂਟ। ਹਾਂਜੀ, ਇਹ ਬਾਈ ਬੜੇ ਅੰਕਲਾਂ ਦੇ ਫੋਨ ਆਉਣੇ ਅਜੇ ਤਾਂ, ਇਹਨਾਂ ਨੇ ਮੈਨੂੰ ਲੱਗਦਾ ਘਰੋਂ ਕਢਾਉਣਾ ਆਪਾਂ ਨੂੰ।
ਅੰਕਲ ਦਾ ਫੋਨ ਆਇਆ।
ਦੇਖੋ ਭਾਜੀ, ਇਦਾਂ ਹੁੰਦੇ ਪ੍ਰੀ ਵੈਡਿੰਗ, ਸਵੇਰ ਦੇ ਲੱਗੇ ਹੋਏ ਆ ਕਰਨੇ ਪ੍ਰੀ ਵੈਡਿੰਗ, ਸੋ ਅਜੇ ਤੱਕ ਫਾਈਨਲ ਨਹੀਂ ਹੋਇਆ ਸੀ।
ਡਾਊਨ ਰੱਖੋਗੇ।
ਉਹ ਕਰ ਓਏ, ਕਪਲ ਡਾਂਸ ਕਰ, ਕਪਲ ਡਾਂਸ। ਆਏ ਹਾਏ, ਚੱਲ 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 ਚੱਲ, ਮੈਨੂੰ ਨਹੀਂ ਆਉਂਦਾ। ਚੱਲ ਚੱਲ ਚੱਲ, ਉਹ ਵਿਆਹ ਤੇ ਵੀ ਕਰਨਾ ਪੈਣਾ, ਉਹ ਪਹਿਲਾਂ ਪ੍ਰੈਕਟਿਸ ਕਰ ਲੈ।
ਉਹ ਜੀ ਬੇੜਾ ਗਰਕ ਹੋਵੇ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਇਹ ਸਲਾਹ ਦਿੱਤੀ ਸੀ ਕਿ ਤੁਸੀਂ ਪ੍ਰੀ ਵੈਡਿੰਗ ਕਰਾਓ ਆਪਣੇ ਵਿਆਹ ਤੇ।
ਐਂਟਰੀ ਵੇਖ।
ਸੋ ਆ ਦੇਖੋ ਬਾਈ ਜੀ, ਬਹੁਤ ਜ਼ਿਆਦਾ ਦੁਖੀ ਹੋਏ ਪਏ ਅਸੀਂ ਪ੍ਰੀ ਵੈਡਿੰਗ ਦੇ ਚੱਕਰਾਂ ਦੇ ਵਿੱਚ। ਆਹ ਦੇਖੋ ਭਾਜੀ ਕੀ ਮਾਹੌਲ ਬਣਾਉਂਦੇ ਪਏ। ਤੈਨੂੰ ਕੀ ਲੱਗਦਾ ਇੰਨੀ ਇੰਨੀ ਹਵਾ ਦੇ ਵਿੱਚ ਮੋਮਬੱਤੀ ਚੱਲ ਪੈਣਗੀਆਂ? ਹੈਂ? ਆਪਣੇ ਬੀਬੀਆਂ ਆ ਗਈਆਂ। ਹਾਂਜੀ, ਮੈਂ ਕਿਹਾ ਉਹ ਬੰਦੇ ਦੇ ਚਪੇੜਾਂ ਮਾਰੋ ਜਿਹਨੇ ਆਪਾਂ ਨੂੰ ਇਹ ਸਲਾਹ ਦਿੱਤੀ ਪ੍ਰੀ ਵੈਡਿੰਗ ਕਰਾਓ।
ਨਾ, ਕਦੇ ਨਾ ਕਰਾਓ ਜ਼ਿੰਦਗੀ ਦੇ ਵਿੱਚ, ਵਿਆਹ ਹੀ ਨਾ ਕਰਾਓ।
ਜਾਨੂ ਅੰਨਾ ਚੱਟਾ ਖੇਡਣ ਲੱਗੇ, ਅੰਨਾ ਚੱਟਾ ਖੇਡਣ ਲੱਗੇ। ਘੁਮਾ ਦੇ, ਘੁਮਾ ਦੇ ਓਏ।
ਅਰੇ ਨਹੀਂ।
ਘੁਮਾ ਦੇ।
ਬਾਈ ਮੈਂ ਤਾਂ ਉਹ ਬੰਦੇ ਦੇ ਕਹਿੰਦੇ ਥੱਲੇ ਤਸਵੀਰ ਬਣਾ ਕੇ ਚਪੇੜਾਂ ਮਾਰੂ ਜਿਹਨੇ ਸਾਨੂੰ ਸਲਾਹ ਦਿੱਤੀ ਪ੍ਰੀ ਵੈਡਿੰਗ ਕਰਾਓ। ਵਲੋਗ ਇੱਥੇ ਹੀ ਖਤਮ ਹੁੰਦਾ ਬਸ।
ਸਾਰਿਆਂ ਨੂੰ ਬਾਏ ਬਾਏ ਕਰ।
ਅਸੀਂ ਜਾ ਕੇ ਉਹ ਬੰਦਾ ਕੁੱਟਣਾ ਜਿਹਨੇ ਸਾਨੂੰ ਸਲਾਹ ਦਿੱਤੀ ਪ੍ਰੀ ਵੈਡਿੰਗ ਕਰਾਉਣ ਦੀ। ਉਹ ਬੰਦਾ ਲੱਭ ਕੇ ਭੜਕਾਉਣਾ ਸੀ ਜਿਹੜਾ ਜਾ ਕੇ।
ਅੱਗੇ ਸੀਟ ਤੇ ਰਹੋ।
ਬਾਏ ਵੀਰੇ।
ਸੋ ਬਾਕੀ ਨਜ਼ਾਰਾ ਆ ਗਿਆ ਕੰਮ ਕਰਕੇ ਭਾਜੀ ਉਹਨਾਂ ਨਾਲ। ਅਗਮ ਵੀਰੇ ਬਹੁਤ ਬਹੁਤ ਧੰਨਵਾਦ ਆ। ਭਾਜੀ ਹੁਣ ਵਿਆਹ ਤੇ ਮਿਲਣਗੇ ਆਪਾਂ ਨੂੰ ਸਾਰੇ ਸਤਿ ਸ੍ਰੀ ਅਕਾਲ ਕਹਿ ਦਿਓ ਭਾਜੀ।
ਮਿਲਦੇ ਆ ਅਗਲੇ ਵਲੌਗ ਚੰਗਾ ਬਾਈ, ਮਿਲਦੇ ਆ 16 ਨੂੰ।
ਓਕੇ ਜੀ, ਸਾਰਿਆਂ ਨੂੰ ਓਕੇ ਭਾਜੀ, ਬਾਏ ਜੀ। ਸੋ ਭਾਜੀ ਪ੍ਰਿਆ ਵਲੌਗ
ਵੈਡਿੰਗ ਵਾਲੀ ਇੰਗੇਜਮੈਂਟ ਤੇ ਨਹੀਂ ਚਲਾਣੀ ਆਪਾਂ, ਸਿੱਧੀ ਵਿਆਹ ਤੇ।
ਪ੍ਰਿਆ ਇੱਧਰ ਦੇਖ।
ਹਾਂਜੀ।
ਮੇਰੀ ਗੱਲ ਸੁਣ, ਵਲੌਗ ਵਾਲਿਆਂ ਨੂੰ ਕੀ ਕਹਿਣਾ ਚਾਹੇਂਗੀ?
ਵਿਆਹ ਨਾ ਕਰਾਓ, ਪ੍ਰੀ ਵੈਡਿੰਗ ਨਾ ਕਰਾਓ। ਹਾਂ।
ਹਾਂਜੀ, ਇੱਥੇ ਆ ਜਾ ਇੱਧਰਲੇ ਪਾਸੇ। ਸੋ ਭਾਜੀ ਗੱਲ ਮੈਨੂੰ ਦੱਸਣ ਲੱਗਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਅਗਲੇ ਵਲੌਗ ਨਾਲ ਜਲਦੀ ਜਲਦੀ ਮਿਲਾਂਗੇ। ਹੁਣ ਅਗਲਾ ਵਲੌਗ ਹੈਗਾ shopping, engagement, I don't know what is this. So bye bye, channel ਨੂੰ ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ।